ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਅੱਜ ਫੇਰ ਹਾਜ਼ਰ ਹੋਏ ਹਾਂ। ਤੇ ਅੱਜ ਦਾ ਜਿਹੜਾ ਟੌਪਿਕ ਆ ਆਪਣਾ, ਇਹ ਕੋਈ ਤੁਹਾਨੂੰ ਪਤਾ ਹੀ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਮਾਹੌਲ ਚੱਲ ਰਿਹਾ ਜਾਂ ਕੋਈ ਇੱਦਾਂ ਤੁਸੀਂ ਦੇਖ ਹੀ ਲਿਆ ਹੋਊਗਾ ਵੀ ਮੀਡੀਆ ਦੇ ਅਦਾਰੇ ਵੀ ਜਿਵੇਂ ਕੋਈ ਹੋਰ ਕੰਮ ਨਹੀਂ ਰਹਿ ਗਿਆ, ਸਿਰਫ ਜਿਹੜੇ ਕੋਈ ਆਹੀ ਇਹੋ ਜਿਹੇ ਮੁੱਦੇ ਰਹਿ ਗਏ ਹੁਣ ਪੰਜਾਬ ਦੇ ਵਾਸਤੇ। ਜਿਹੜੇ ਹੋਰ ਮੁੱਦੇ ਆ, ਉਹ ਮੁੱਦਿਆਂ ਨੂੰ ਭੁੱਲ ਗਏ। ਤੇ ਆਹ ਜਿਹੜੀ ਕੁੜੀ ਦੀ ਤੁਹਾਨੂੰ ਪਤਾ ਹੀ ਹੈ, ਤੇ ਇਹਨਾਂ ਦੇ ਹੁਣ ਵਿੱਚ ਜਿਹੜਾ ਸਮਝੌਤਾ ਹੋ ਗਿਆ। ਹੁਣ ਜਿਵੇਂ ਇਹ ਵਕੀਲ ਸਾਹਿਬਾਨ ਹੈ ਤੇ ਇਹਨਾਂ ਨੂੰ ਜਾਂ ਹੋਰ ਮੀਡੀਆ ਨੂੰ ਇੱਕ ਸਰਕਾਰੀ ਜਿੰਨੀ ਵੀ ਮਸ਼ੀਨਰੀ ਹੈ ਤੇ ਉਹਦੇ ਕਰਕੇ ਇਹਨਾਂ ਨਾਲ ਤਾਂ ਇਹ ਫੇਮਸ ਹੋ ਗਏ। ਤੇ ਜਿਹੜੇ ਆਉਣ ਵਾਲੇ ਹੋਰ ਜਾਂ ਕ੍ਰਾਈਮ ਹੁੰਦੇ ਆ ਜਾਂ ਕਿਤੇ ਹੋਰ ਆਪਣੀਆਂ ਬੱਚੀਆਂ ਨਾਲ ਇਹ ਚੀਜ਼ ਵਾਪਰੂਗੀ ਜਾਂ ਅਸਲੀਅਤ ਦੇ ਵਿੱਚ ਵਾਪਰਦੀਆਂ ਚੀਜ਼ਾਂ, ਤਾਂ ਉਹਨਾਂ ਦੇ ਉੱਤੇ ਕੱਲ੍ਹ ਨੂੰ ਕੀ ਵਿਸ਼ਵਾਸ ਕਰਿਆ ਜਾਊਗਾ? ਜਿਵੇਂ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਵੀ ਲਈ ਇਹ ਕੁੜੀ ਨੇ ਗੁਹਾਰ ਲਾਈ ਸੀਗੀ ਤੇ ਬਾਅਦ ਦੇ ਵਿੱਚ ਇਹ ਮੁੱਕਰ ਗਈ। ਤੇ ਜੇ ਇੰਨਾ ਹੀ ਪਹਿਲਾਂ ਕੁਛ ਕਰਨਾ ਸੀਗਾ ਤਾਂ ਫਿਰ ਇੰਨਾ ਇਹਨਾਂ ਨੂੰ ਉਹ ਚੀਜ਼ ਪਰ ਪਹਿਲਾਂ ਹੀ ਆਪਣੀ ਸਲਾਹ ਕਰ ਲੈਣੀ ਸੀਗੀ ਟੱਬਰ ਦੇ ਨਾਲ ਬੈਠ ਕੇ। ਤੇ ਹੁਣ ਜਿਹੜਾ ਕਿ ਵਕੀਲਾਂ ਦਾ ਵੀ ਜਿਹੜਾ ਇੱਕ ਇਕੱਠੇ ਹੋਏ ਸੀਗੇ ਤੇ ਇਹਦੇ ਇੱਕ ਵੀ ਚਲੋ ਕੁੜੀ ਵਾਸਤੇ। ਦੂਜਾ ਕੀ ਹੈ, ਜਿੱਦਾਂ ਪੰਜਾਬ ਦਾ ਕੋਈ ਕਲਚਰ ਨਹੀਂ, ਜਿੱਦਾਂ ਬੱਚੇ ਅੱਜ ਕੱਲ੍ਹ ਕਰ ਰਹੇ ਆ, ਇਹ ਬਹੁਤ ਹੀ ਜਿੱਦਾਂ ਕਿ ਹੁਣ ਆਪਾਂ ਆਪਣੇ ਪੰਜਾਬ ਦੇ ਵਿੱਚ ਵੀ ਦੇਖਿਆ ਜਾਂਦਾ ਚ ਵਿਦੇਸ਼ੀ ਕਲਚਰ ਜ਼ਿਆਦਾ ਪ੍ਰਮੋਟ ਕਰਿਆ ਜਾਂਦਾ ਹੈ। ਜੇ ਵਿਦੇਸ਼ੀ ਕਲਚਰ ਪ੍ਰਮੋਟ ਕਰਿਆ ਜਾਂਦਾ, ਉਹਦੇ ਨਾਲ ਦੀ ਨਾਲ ਵਿਦੇਸ਼ਾਂ ਵਾਲਿਆਂ ਦੀ ਜਿਹੜੀ ਸੋਚ ਹੈ, ਉਹ ਵੀ ਅੱਗੇ ਲੈ ਕੇ ਆਉਣੀ ਚਾਹੀਦੀ ਹੈ, ਜਿੱਦਾਂ ਉਹ ਕਰਦੇ ਹਨ। ਵਿਦੇਸ਼ੀ ਕਲਚਰ ਦੀ ਜਿਹੜੀ ਉਹ ਪਹਿਰਾਵੇ ਜਾਂ ਇਹ ਚੀਜ਼ ਪਰ ਲੁੱਕ ਪਰ ਨਹੀਂ ਜਾਣਾ ਚਾਹੀਦਾ। ਤੇ ਜਿਹੜਾ ਵੀ ਜਿੱਦਾਂ ਕਿ ਉਹਨਾਂ ਦੀ ਸੋਚ ਹੈ ਵਿਦੇਸ਼ੀ ਕਲਚਰ ਵਾਲਿਆਂ ਦੀ, ਇੱਕ ਦੂਏ ਦੀ ਹੈਲਪ ਕਰਦੇ ਹੈ, ਕੋਈ ਉਹਨਾਂ ਦੀ ਕੰਟਰੀ ਦੇ ਵਿੱਚ ਕੋਈ ਚੋਰੀਆਂ ਨਹੀਂ ਹੁੰਦੀਆਂ, ਇੱਦਾਂ ਨਹੀਂ ਹੁੰਦਾ, ਇੱਕ ਵਧੀਆ ਸਮਾਜ ਸਿਰਜਦੇ ਹੈ। ਤੇ ਉਹ ਚੀਜ਼ਾਂ ਨੂੰ ਆਪਣੇ ਬੱਚੇ ਜਿਹੜੇ ਇਗਨੋਰ ਕਰਦੇ ਆ, ਜਿਹੜੇ ਇੱਕ ਵਾਹ ਵਾਹ ਖੱਟਣ ਵਾਸਤੇ, ਚੰਦ ਵਿਊਜ਼ ਵਾਸਤੇ ਤੇ ਇੱਧਰ ਨੂੰ ਜ਼ਿਆਦਾ ਜਾਂਦੇ ਆ। ਜਿਹੜੇ ਹੋਰ ਪੰਜਾਬ ਦੇ ਜਿਹੜੇ ਟੋਪਿਕ, ਜਿਹੜੇ ਮੁੱਦੇ ਆ, ਜਿਵੇਂ ਹੁਣ ਹੜ੍ਹਾਂ ਦੀ ਗੱਲ ਆਈ ਹੋਈ ਸੀਗੀ, ਦੇਖੋ ਪੰਜਾਬ ਦੇ ਵਿੱਚ ਕਿੰਨਾ ਹੜ੍ਹਾਂ ਨੇ ਨੁਕਸਾਨ ਕਰਿਆ ਹੋਇਆ ਤੇ ਉੱਧਰ ਕੋਈ ਮੀਡੀਆ ਵੀ ਨਹੀਂ ਗਿਆ। ਤੇ ਆਹ ਕੁੜੀ ਦੇ ਚਲੋ ਖੜ੍ਹੇ ਸੀਗੇ, ਸਪੋਰਟ ਕਰੀ ਸੀਗੀ, ਪਰ ਇਹ ਕੁੜੀ ਨੂੰ ਖੁਦ ਚਾਹੀਦਾ ਸੀਗਾ ਵੀ ਇਹ ਆਪਣੇ ਪਹਿਲਾਂ ਬੈਠ ਕੇ, ਜੇ ਇੰਨਾ ਖਿਲਾਰਾ ਪਾਉਣਾ ਸੀਗਾ, ਆਪਣੀ ਫੈਮਿਲੀ ਨਾਲ ਬੈਠ ਕੇ ਗੱਲਬਾਤ ਕਰਦੀ। ਚਲੋ, ਅਗਲੀ ਵੀਡੀਓ ਨਾਲ ਫੇਰ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਵਾਸਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।